ਕਈ ਬੱਚਿਆਂ ਦਾ ਐਕਸਪ੍ਰੈਸ ਐਂਟਰੀ ਦੇ ਵਿੱਚ ਜਾਂ ਕਹਿ ਲਓ CEC, Canadian experience class ਦੇ ਵਿੱਚ CRS score ਬਹੁਤ ਘੱਟ ਬਣਦਾ ਹੈ, ਖਾਸ ਕਰਕੇ ਪਲੱਸ 2 ਵਾਲੇ ਬੱਚੇ। ਉਹ ਬੱਚੇ ਅਕਸਰ ਕਨਫਿਊਜ਼ ਰਹਿੰਦੇ ਨੇ ਕਿ ਜਿੱਥੇ ਉਹਨਾਂ ਨੇ ਸਟੱਡੀ ਕੀਤੀ ਹੈ, ਜਿਸ Province ਦੇ ਵਿੱਚ ਉਹ ਕੰਮ ਕਰ ਰਹੇ ਨੇ, ਕੀ ਉਹ Province ਉਹਨਾਂ ਵਾਸਤੇ ਕੋਈ ਬੈਸਟ PR ਦਾ ਪਾਥਵੇ ਦੇ ਸਕਦੀ ਹੈ ਜਾਂ ਫਿਰ ਉਹਨਾਂ ਨੂੰ ਉਸ Province ਤੋਂ ਕਿਸੇ ਹੋਰ Province ਦੇ ਵਿੱਚ ਮੂਵ ਹੋ ਜਾਣਾ ਚਾਹੀਦਾ ਹੈ। ਇਸ ਚੀਜ਼ ਦਾ ਫਾਇਦਾ ਕਈ ਵਾਰੀ ਕੰਸਲਟੈਂਟ ਵੀ ਉਠਾਉਂਦੇ ਆ ਤੇ ਬਕਾਇਦਾ ਤੌਰ ਦੇ ਉੱਤੇ ਜਦੋਂ ਪੇਡ ਕੰਸਲਟੇਸ਼ਨ ਲੈਂਦੇ ਬੱਚੇ, ਉਸ ਤੋਂ ਬਾਅਦ ਵੀ ਉਹਨਾਂ ਨੂੰ ਆਪਣੇ ਥੋੜੇ ਬਹੁਤੇ ਪੈਸਿਆਂ ਦੇ ਲਾਲਚ ਦੇ ਵਿੱਚ ਗਲਤ ਗਾਈਡ ਕਰ ਦਿੰਦੇ ਨੇ, ਜਿਹਦੇ ਨਾਲ ਬੱਚੇ ਕਈ ਵਾਰੀ ਲੀਹੋਂ ਲੱਥ ਜਾਂਦੇ ਨੇ। ਚੰਗੇ ਭਲੇ ਉਹਨਾਂ ਵਾਸਤੇ ਹੋਰ ਬੈਸਟ ਆਪਸ਼ਨ ਹੋ ਸਕਦੇ ਨੇ, ਪਰ ਉਹਨਾਂ ਵਾਸਤੇ ਇੱਕ ਲਿਮਟਿਡ ਆਪਸ਼ਨ ਦੇ ਵਿੱਚ ਉਹਨਾਂ ਨੂੰ ਬੱਝ ਕੇ ਰਹਿ ਜਾਣਾ ਪੈਂਦਾ ਹੈ। ਉਹ ਆਪਣੇ ਪਰਸਨਲ ਮੁਨਾਫੇ ਵਾਸਤੇ, ਕਹਿ ਸਕਦੇ ਹੋ ਕਿ ਪਰਸਨਲ ਬੈਨੀਫਿਟ ਵਾਸਤੇ, ਬੱਚਿਆਂ ਦਾ ਭਵਿੱਖ ਜਿਹੜਾ ਉਹਨੂੰ ਦਾਅ ਤੇ ਲਾ ਦਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਸਟੋਰੀ ਸ਼ੇਅਰ ਕਰਨੀ ਹੈ ਤੇ ਤੁਹਾਨੂੰ ਇਸ ਬਾਰੇ ਅਵੇਅਰ ਕਰਨਾ ਹੈ ਕਿ ਜੇਕਰ ਕਿਸੇ ਤੋਂ ਤੁਸੀਂ ਕੰਸਲਟੇਸ਼ਨ ਲੈਂਦੇ ਹੋ ਤਾਂ ਤੁਹਾਨੂੰ ਵੀ ਕ੍ਰਾਸ ਚੈੱਕ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਹੈ, ਖਾਸ ਕਰਕੇ PR ਦੇ ਮਸਲੇ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੀ ਤੁਸੀਂ ਤੁਹਾਡਾ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। PR ਦੇ ਉੱਤੇ ਅਸੀਂ ਪੂਰੀ ਸੀਰੀਜ਼ ਚਲਾ ਰਹੇ, ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰਿਓ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਪਹਿਲਾਂ ਆਪਾਂ ਪੂਰੀ ਸਟੋਰੀ ਜਿਹੜੀ ਹੈ ਉਹਨੂੰ ਸਮਝ ਲੈਂਦੇ ਆ। ਐਕਚੁਅਲ ਦੇ ਵਿੱਚ ਇੱਕ ਓਨਟਾਰੀਓ ਦੇ ਟੋਰਾਂਟੋ ਦੇ ਵਿੱਚ ਬੱਚਾ ਹੈ। ਉਸ ਬੱਚੇ ਦਾ ਵਰਕ ਪਰਮਿਟ ਸਿਰਫ 5 ਮਹੀਨੇ ਦਾ ਰਹਿ ਗਿਆ ਸੀ। ਉਹਨੇ ਇੱਕ ਪੇਡ ਕੰਸਲਟੇਸ਼ਨ ਲਈ ਇੱਕ ਏਜੰਟ ਤੋਂ ਤੇ ਉਸ ਏਜੰਟ ਨੇ ਉਹਨੂੰ ਗਾਈਡ ਕੀਤਾ ਕਿ ਤੂੰ ਮੈਨੀਟੋਬਾ ਮੂਵ ਹੋ ਜਾ, ਜੇ ਤੁਸੀਂ ਮੈਨੀਟੋਬਾ ਮੂਵ ਹੋ ਜਾਂਦੇ ਹੋ ਤਾਂ ਤੁਹਾਡੇ PR ਦੇ ਚਾਂਸ ਹੈਗੇ ਆ, ਜੇਕਰ ਨਹੀਂ ਮੂਵ ਹੁੰਦੇ ਤਾਂ ਹੋਰ PR ਦੇ ਤੁਹਾਡੇ ਕੋਲ ਰਾਸਤੇ ਬਹੁਤ ਘੱਟ ਹੈ। ਬੱਚਾ ਮਗਰ ਲੱਗ ਗਿਆ। ਅਕਸਰ ਜੋ ਹੁੰਦਾ ਹੈ, ਬੱਚੇ ਨੇ ਆਪਣਾ ਉੱਥੋਂ ਸਾਰਾ ਸਿਸਟਮ ਚੁੱਕਿਆ ਤੇ ਉਹ ਮੈਨੀਟੋਬਾ ਜਾ ਵੜਿਆ। ਪਹਿਲਾਂ ਤੇ ਉਹਨੂੰ ਜੌਬ ਲੱਭਣ ਦੇ ਵਿੱਚ ਉੱਥੇ ਮੁਸ਼ਕਲ ਆਈ ਤੇ ਚਲੋ ਲੈ ਦੇ ਕੇ ਜੌਬ ਲੱਭ ਗਈ ਉਹਨੂੰ, ਜੌਬ ਆਫਰ ਮਿਲ ਗਿਆ ਉੱਥੋਂ। ਪਰ MPNP ਦਾ ਇੱਕ ਰੂਲ ਹੈ ਕਿ ਵਰਕ ਐਕਸਪੀਰੀਅੰਸ ਜ਼ਰੂਰ ਉਹ ਤੁਹਾਡਾ ਕਿਤੋਂ ਨਾ ਕਿਤੋਂ ਦਾ ਕਾਊਂਟ ਕਰ ਲੈਂਦੇ ਕੈਨੇਡਾ ਦਾ, ਪਰ ਮੈਨੀਟੋਬਾ ਦਾ 6 ਮਹੀਨੇ ਦਾ ਜੇਕਰ ਤੁਹਾਡੇ ਕੋਲ ਐਕਸਪੀਰੀਅੰਸ ਹੈ ਤਾਂ ਹੀ ਤੁਸੀਂ MPNP ਦੇ ਵਿੱਚ ਆਪਣੀ ਫਾਈਲ ਪਾ ਸਕਦੇ ਹੈਗੇ ਹੋ। ਹੁਣ ਉਹ ਬੱਚਾ ਉਸ ਕੰਸਲਟੈਂਟ ਦੇ ਕਹਿਣ ਦੇ ਉੱਤੇ ਉੱਧਰ ਮੂਵ ਤਾਂ ਹੋ ਗਿਆ, ਪਰ ਐਕਚੁਅਲ ਦੇ ਵਿੱਚ ਰਿਐਲਿਟੀ ਕੀ ਸੀ ਕਿ ਉਸ ਬੱਚੇ ਕੋਲ 5 ਮਹੀਨੇ ਦਾ ਸਿਰਫ ਵਰਕ ਪਰਮਿਟ ਬਚਿਆ ਸੀਗਾ ਤੇ ਉਹ 6 ਮਹੀਨੇ ਦਾ ਵਰਕ ਐਕਸਪੀਰੀਅੰਸ ਲੈਣ ਤੋਂ ਬਾਅਦ ਹੀ ਉਧਰ PNP apply ਕਰ ਸਕਦਾ ਸੀਗਾ। ਤਾਂ ਤੁਸੀਂ ਖੁਦ ਸੋਚੋ ਕਿ ਕਿੰਨੀ ਗਲਤ ਗਾਈਡ ਉਹਨੂੰ ਕੀਤਾ ਗਿਆ ਕਿ ਉਹਦੀ PR ਦੀ ਫਾਈਲ ਉੱਥੇ ਜਾ ਕੇ ਪੈ ਤੱਕ ਨਹੀਂ ਸਕੀ।
ਹੁਣ ਜੇਕਰ ਉਸ ਬੱਚੇ ਨੂੰ ਇਹ ਗਾਈਡ ਕੀਤਾ ਗਿਆ ਹੁੰਦਾ ਕਿ ਭਾਈ, ਤੁਸੀਂ ਕਿਸੇ RCIP programme ਨੂੰ ਟਾਰਗੇਟ ਕਰ ਲਓ, ਤੁਸੀਂ ਨਾਰਥ ਬੇ, ਥੰਡਰ ਬੇ, ਸਦਬਰੀ, ਟਿਮਿੰਸ ਇਧਰਲੇ ਪਾਸੇ ਮੂਵ ਹੋ ਜਾਓ, ਤੇ ਸ਼ਾਇਦ ਉਹ ਬੱਚਾ ਟਰੈਕ ਤੇ ਹੁੰਦਾ। ਜੇ ਉਹਨੂੰ ਕਿਹਾ ਜਾਂਦਾ ਕਿ OINP ਦੇ ਵਿੱਚ ਐਪਲੀਕੇਸ਼ਨ ਲਗਾਓ, ਤੁਸੀਂ ਓਨਟਾਰੀਓ Immigration ਨੋਮਨੀ ਪ੍ਰੋਗਰਾਮ ਦੇ ਵਿੱਚ ਵੀ ਤੁਸੀਂ ਫਾਈਲਿੰਗ ਕਰ ਸਕਦੇ ਹੋ, ਤਾਂ ਸ਼ਾਇਦ ਉਹ ਸਹੀ ਟਰੈਕ ਤੇ ਹੁੰਦਾ। ਹੁਣ ਪਲੱਸ 2 ਵਾਲਾ ਬੱਚਾ, CEC ਦੇ ਵਿੱਚ ਉਹਦਾ ਸਕੋਰ ਬਣ ਨਹੀਂ ਰਿਹਾ, GTA ਦੇ ਏਰੀਏ ਦੇ ਵਿੱਚ ਉਹ ਰਹਿ ਰਿਹਾ ਹੈ, ਤਾਂ ਉਹਦਾ PR ਮੁਸ਼ਕਲ ਹੁੰਦਾ ਹੈ, ਤਾਂ ਉਹ ਪੱਕੀ ਗੱਲ ਹੈ। ਹਾਂ, ਉਹਦੀ ਇੱਕ ਗਲਤੀ ਹੈ, ਉਹਨੇ ਬਹੁਤ ਡਿਲੇ ਕਰਤਾ ਗਾਈਡੈਂਸ ਨੂੰ ਲੈ ਕੇ ਕਿ ਉਹਨੇ ਕਿਸੇ ਦੀ ਵੀ ਸਲਾਹ ਨਹੀਂ ਲਈ। ਜਿਹੜੇ ਦੋ ਚਾਰ ਕੰਸਲਟੈਂਟਾਂ ਦੀ ਸਲਾਹ ਲਈ, ਉਹਨਾਂ ਨੇ ਕਿਹਾ ਜੀ ਤੁਸੀਂ ਚੰਗੇ NOC code ਦੇ ਅੰਡਰ ਕੰਮ ਕਰ ਰਹੇ ਹੋ, ਤੁਹਾਨੂੰ ਇੱਥੇ PR ਮਿਲ ਜਾਣੀ ਹੈਗੀ ਹੈ। ਸੋ ਉਹ ਮੂਵ ਨਹੀਂ ਹੋਇਆ ਤੇ ਜਦੋਂ ਉਹਨੂੰ ਕਿਸੇ ਨੇ ਮੂਵ ਹੋਣ ਦੀ ਸਲਾਹ ਦਿੱਤੀ ਤੇ ਐਸੀ ਸਲਾਹ ਦੇ ਦਿੱਤੀ ਕਿ ਉਹ ਬੱਚਾ ਹੁਣ ਖੱਜਲ ਖੁਆਰ ਹੋ ਰਿਹਾ। ਹੁਣ ਇਹ ਚੀਜ਼ ਸਮਝਣ ਵਾਲੀ ਹੈ ਕਿ ਜਦੋਂ ਵੀ ਤੁਸੀਂ ਕਿਸੇ ਕੰਸਲਟੈਂਟ ਦੇ ਨਾਲ ਗੱਲ ਕਰਦੇ ਹੋ, ਤੁਸੀਂ ਕ੍ਰਾਸ ਚੈੱਕ ਵੀ ਉਸ ਚੀਜ਼ ਨੂੰ ਜ਼ਰੂਰ ਕਰੋ। ਤੁਸੀਂ ਜਾ ਕੇ ਗੂਗਲ ਦੇ ਉੱਤੇ ਚੈੱਕ ਕਰ ਸਕਦੇ ਹੋ ਕਿ ਭਈ ਤੁਹਾਡੇ ਵਾਸਤੇ ਬੈਸਟ ਆਪਸ਼ਨਸ ਕਿਹੜੇ ਹੋ ਸਕਦੇ ਨੇ, ਤੇ ਜਿਹੜੀ PNPs ਵਾਸਤੇ ਉਹ ਤੁਹਾਨੂੰ ਗਾਈਡ ਕਰ ਰਿਹਾ, ਉਹਦੀ ਜਾ ਕੇ ਰਿਕੁਆਇਰਮੈਂਟ ਦੇਖੋ। ਪਹਿਲਾਂ ਦੇਖੋ ਕਿ ਜੇਕਰ ਤੁਸੀਂ ਉਧਰ ਮੂਵ ਹੁੰਦੇ ਹੋ, ਕਿਉਂਕਿ ਸੈਲਫ ਅਸੈਸਮੈਂਟ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਇਸ ਕਰਕੇ ਕਿਸੇ ਤੋਂ ਵੀ ਤੁਸੀਂ ਪੇਡ ਕੰਸਲਟੇਸ਼ਨ ਲੈਂਦੇ ਹੋ, ਫ੍ਰੀ ਕੰਸਲਟੇਸ਼ਨ ਲੈਂਦੇ ਹੋ, ਕਿਸੇ ਤਰ੍ਹਾਂ ਦੀ ਲੈਂਦੇ ਹੋ, ਉਹਨੂੰ ਗੂਗਲ ਤੇ ਜਾ ਕੇ ਕ੍ਰਾਸ ਚੈੱਕ ਜ਼ਰੂਰ ਕਰੋ। ਅੱਜ ਦੀ ਡੇਟ ਦੇ ਵਿੱਚ ਇੰਟਰਨੈਟ ਦਾ ਜ਼ਮਾਨਾ ਹੈ ਤੇ ਕਈ ਵਾਰੀ ਆਪਾਂ ਇੱਕ ਗਲਤੀ ਹੋਰ ਵੀ ਕਰਦੇ ਹਾਂ, ਆਪਾਂ 60 ਸੈਕਿੰਡ ਦੀਆਂ ਰੀਲਸ ਦੇਖਣ ਦੇ ਉੱਤੇ ਜ਼ਿਆਦਾ ਯਕੀਨ ਕਰਦੇ ਹਾਂ, ਮਤਲਬ ਆਪਾਂ ਇੰਸਟਾਗ੍ਰਾਮ ਦੇ ਉੱਤੇ ਜ਼ਿਆਦਾ ਡਿਪੈਂਡੈਂਟ ਆ, ਬਜਾਏ ਕਿ ਜਿਹੜਾ ਇਨ ਡੈਪਥ ਤੁਹਾਨੂੰ ਪ੍ਰੋਪਰ ਹਰ ਇੱਕ ਚੀਜ਼ ਐਕਸਪਲੇਨ ਕਰਕੇ ਦੇ ਰਿਹਾ, ਉਹਨੂੰ ਦੇਖਣ ਦੇ। ਸੋ ਇਸ ਕਰਕੇ ਜਿਹੜੀ ਅੱਧੀ ਜਾਣਕਾਰੀ ਹੁੰਦੀ ਹੈ, ਉਹ ਬਹੁਤ ਖਤਰਨਾਕ ਹੁੰਦੀ ਹੈ ਤੇ ਅੱਧੀ ਜਾਣਕਾਰੀ ਦੇ ਆਧਾਰ ਦੇ ਉੱਤੇ ਡਿਸੀਜਨ ਨਾ ਲਿਆ ਕਰੋ। ਉਮੀਦ ਕਰਦਾ ਤੁਹਾਨੂੰ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਤੁਸੀਂ ਸਾਰੇ ਜਣੇ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।